ਸਾਰੇ ਲੋਕ ਤਾਂ ਵੋਟਾਂ ਪਾ ਗਏ, ਤੁਸੀਂ ਤਾਂ ਰਹਿ ਗਏ ਸੁੱਤੇ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ।
ਜੋ ਆਪਾਂ ਨੂੰ ਪੈਸੇ ਦਿੰਦੇ ਨੇ, ਉਹਨਾਂ ਨੂੰ ਵੋਟ ਪਾਤੀ। ਨੈਕਸਟ ਉਹਨਾਂ ਨੇ 5 ਸਾਲ ਉਹਨਾਂ ਨੇ ਰਾਜ ਕਰਨਾ। ਉਹ 5 ਸਾਲ ਉਹ ਆਪਣੇ ਤੋਂ ਜੋ ਆਪਣੇ ਗਰੀਬੀ ਆ ਰਹੀ ਆ, ਉਹਨਾਂ ਤੇ ਉਹ ਕੋਈ ਧਿਆਨ ਨਹੀਂ ਦੇਣਗੇ। ਉਹਨਾਂ ਨੂੰ ਸਿਰਫ ਆਪਣੀ ਪੋਲੀਟੀਸ਼ੀਅਨਸ ਤੱਕ ਮਤਲਬ ਸੀ, ਉਹ ਉਹਨਾਂ ਨੇ ਆਪਣਾ ਹਾਸਿਲ ਕਰ ਲਿਆ।
और आज हमने शपथ खाई है एक साथ कि एथिकल वोटिंग करेंगे वो और किसी भी किस्म के लालच में नहीं आएंगे और ऐसे ही पांच लोगों को कम से कम टच करेंगे। ਪਾਂਚ ਲੋਕਾਂ ਨੂੰ ਇਹੀ ਮੈਸੇਜ ਦੇਣਗੇ ਕਿ ਅਸੀਂ ਐਥੀਕਲ VOTING ਕਰਨੀ ਹੈ, ਕਿਸੇ ਵੀ ਕਿਸਮ ਦੇ ਲਾਲਚ ਦੇ ਵਿੱਚ ਨਹੀਂ ਆਣਾ ਔਰ ਇੱਕ ਸਿੰਸੀਅਰ ਓਨੈਸਟ ਕੈਂਡੀਡੇਟ ਨੂੰ ਵੋਟ ਪਾਣੀ ਹੈ, ਜਿਹਦੇ ਨਾਲ ਸਾਡੀ ਡੈਮੋਕ੍ਰੇਸੀ ਹੋਰ ਸਟਰੋਂਗ ਹੋਵੇ। ਜਿਹੜੀ ਡੈਮੋਕ੍ਰੇਸੀ ਅਸੀਂ ਪਾਈ ਹੈ, ਇੰਨੀ ਆਜ਼ਾਦੀ, ਇੰਨੀ ਮੁਸ਼ਕਿਲ ਆਜ਼ਾਦੀ ਲੈਣ ਦੇ ਬਾਅਦ ਸੰਘਰਸ਼ੀਆਂ ਨੇ ਸਾਨੂੰ ਆਜ਼ਾਦੀ ਦਿਲਾਈ ਹੈ, ਤੇ ਉਹਦੇ ਚ ਨੌਜਵਾਨ ਅੱਜ ਬਹੁਤ ਜੋਸ਼ ਸੀ।
ਮੈਨੂੰ ਇਸ ਗਿੱਧੇ ਤੋਂ ਇਹ ਪਤਾ ਲੱਗਿਆ ਵਾ ਵੀ ਕਿਸੇ ਨੇ ਵੀ ਰਿਸ਼ਵਤ ਲੈ ਕੇ ਵੋਟ ਨਹੀਂ ਪਾਣੀ। ਵੋਟ ਉਹਨੂੰ ਪਾਣੀ ਚਾਹੀਦੀ ਆ ਜਿਹੜੀਆਂ ਸਭ ਦੇ ਗਰੀਬਾਂ ਦੀ ਮਦਦ ਕਰਦਾ ਵਾ ਜਾਂ ਸਹਾਇਤਾ ਕਰਦਾ ਵਾ। ਐਵੇਂ ਨਹੀਂ ਕਿਸੇ ਨੇ ਪੈਸੇ ਦੇ ਤੇ ਤਾਂ ਉਸ ਇਨਸਾਨ ਨੂੰ ਵੋਟ ਪਾਣੀ ਆ। ਵੋਟ ਹਮੇਸ਼ਾ ਉਸ ਇਨਸਾਨ ਨੂੰ ਪਾਇਓ ਜਿਹੜਾ ਤੁਹਾਡੀ ਸਹਾਇਤਾ ਕਰਦਾ ਤੇ ਤੁਹਾਡੀ ਗੱਲ ਸੁਣਦਾ।
ਕਿਸੇ ਨੂੰ ਆਪਣੀ ਵੋਟ ਵੇਚਣੀ ਨਹੀਂ ਚਾਹੀਦੀ। ਜੇਕਰ ਉਹ ਆਪਣੀ ਵੋਟ ਵੇਚਦਾ, ਆਪਣੀ ਇੱਕ ਵੋਟ ਵੇਚਦਾ ਤਾਂ ਉਹ ਆਪਣੇ ਆਪ ਨੂੰ ਹੀ ਵੇਚ ਦਿੰਦਾ ਇੱਕ ਤਰ੍ਹਾਂ ਨਾਲ। 5 ਸਾਲ ਲਈ ਜੋ ਵੀ ਜਿੱਤਦਾ ਅਤੇ ਉਹ ਆਪਣਾ ਭਵਿੱਖ ਅੱਗੇ ਦਾ ਭਵਿੱਖ ਹੈ ਅਤੇ ਸਾਨੂੰ ਆਪਣੀ ਵੋਟ ਦੀ ਸਹੀ ਵਰਤੋਂ ਕਰਨੀ ਚਾਹੀਦੀ ਆ।
ਸਾਰੇ ਲੋਕ ਤਾਂ ਵੋਟਾਂ ਪਾ ਗਏ, ਤੁਸੀਂ ਤਾਂ ਰਹਿ ਗਏ ਸੁੱਤੇ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ। ਵਾਰੀ ਦੇ ਸ਼ਰਾਬ ਉੱਤੇ ਨੋਟ ਵੇ ਪੰਜਾਬੀਓ, ਵੰਡ ਦੇ ਸ਼ਰਾਬ ਉੱਤੇ ਨੋਟ ਵੇ ਪੰਜਾਬੀਓ। ਅਸਾਂ ਨਹੀਂ ਓ ਬਈ ਆਪਾਂ ਨਹੀਂ ਓ, ਅਸਾਂ ਨਹੀਂ ਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ, ਅਸਾਂ ਨਹੀਂ ਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਅੱਜ ਦੀ ਤਾਂ ਅੱਜ ਬਹੁਤ ਧੂਮ-ਧਾਮ ਦੇ ਨਾਲ, ਵਧੀਆ ਸੁਨੇਹੇ ਦੇ ਨਾਲ ਜਿਹੜਾ ਵਾ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਯਾਨੀ ਕਿ Ludhiana ਦੇ ਵੱਲੋਂ ਜਿਹੜਾ ਵਾ ਅੱਜ 14th voters ਡੇ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ ਵਾ। ਤੁਹਾਨੂੰ ਦੱਸਦਾ ਕਿ ਇਸ ਮੌਕੇ ਤੇ ਇਹਨਾਂ ਸਟੂਡੈਂਟਸ ਨੇ ਅੱਜ ਇੱਕ ਸੁਨੇਹਾ ਦਿੱਤਾ ਹੈ ਕਿ ਵੋਟ ਪਾਣੀ ਕਿੰਨੀ ਜ਼ਰੂਰੀ ਹੈ, ਉਹ ਵੀ ਆਪਣੇ ਕਹਿ ਲਓ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੋਲੀਆਂ ਦੇ ਥਰੂ। ਤੇ ਆਓ ਫਿਰ ਗੱਲ ਕਰਦੇ ਹਾਂ ਕਿਸ ਪ੍ਰਕਾਰ ਦੇ ਨਾਲ ਇਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ। ਹਾਂਜੀ, ਕੀ ਨਾਂ ਤੁਹਾਡਾ?
ਸਰ, ਪੂਨਮ।
ਕਿਸ ਪ੍ਰਕਾਰ ਦੇ ਨਾਲ ਤੁਸੀਂ ਅੱਜ ਵੋਟ ਪਾਣਾ ਕਿਉਂ ਜ਼ਰੂਰੀ ਹੈ, ਕਿੱਦਾਂ ਸੁਨੇਹਾ ਦਿੱਤਾ ਸਟੇਜ ਮੰਚ ਵੱਲੋਂ ਆਪਣੇ ਕਾਲਜ ਦੇ?
ਵੀ ਹਰ ਇੱਕ ਨੂੰ ਆਪਣੀ ਵੋਟ ਪਾਣੀ ਚਾਹੀਦੀ ਹੈ, ਵੇਸਟ ਨਹੀਂ ਕਰਨੀ ਚਾਹੀਦੀ।
ਮੇਰਾ ਨਾਮ ਸਰ ਗੀਤਿਕਾ ਹੈ ਤੇ ਮੈਨੂੰ ਇਸ ਗਿੱਧੇ ਤੋਂ ਇਹ ਪਤਾ ਲੱਗਿਆ ਵਾ ਵੀ ਕਿਸੇ ਨੇ ਵੀ ਰਿਸ਼ਵਤ ਲੈ ਕੇ ਵੋਟ ਨਹੀਂ ਪਾਣੀ। ਵੋਟ ਉਹਨੂੰ ਪਾਣੀ ਚਾਹੀਦੀ ਆ ਜਿਹੜੀਆਂ ਸਭ ਦੇ ਗਰੀਬਾਂ ਦੀ ਮਦਦ ਕਰਦਾ ਵਾ ਜਾਂ ਸਹਾਇਤਾ ਕਰਦਾ ਵਾ। ਐਵੇਂ ਨਹੀਂ ਕਿਸੇ ਨੇ ਪੈਸੇ ਦੇ ਤੇ ਤਾਂ ਉਸ ਇਨਸਾਨ ਨੂੰ ਵੋਟ ਪਾਣੀ ਆ। ਵੋਟ ਹਮੇਸ਼ਾ ਉਸ ਇਨਸਾਨ ਨੂੰ ਪਾਇਓ ਜਿਹੜਾ ਤੁਹਾਡੀ ਸਹਾਇਤਾ ਕਰਦਾ ਤੇ ਤੁਹਾਡੀ ਗੱਲ ਸੁਣਦਾ।
ਹਾਂਜੀ, ਮਤਲਬ ਬੋਲੀਆਂ ਦੀਆਂ ਕਾਫੀ ਟਾਈਪਸ ਸੀਗੀਆਂ, ਜਿਹਦੇ ਵਿੱਚ ਇੱਕ ਬੋਲੀ ਸੀਗੀ ਜੋ ਵੰਡਦੇ ਸ਼ਰਾਬ, ਮਤਲਬ ਜੋ ਸ਼ਰਾਬ ਵੰਡਦੇ ਆ, ਪੈਸੇ ਦਿੰਦੇ ਆ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜਿਵੇਂ ਆਪਾਂ ਹੁਣ ਜੋ ਆਪਾਂ ਨੂੰ ਪੈਸੇ ਦਿੰਦੇ ਨੇ ਉਹਨਾਂ ਨੂੰ ਵੋਟ ਪਾਤੀ, ਨੈਕਸਟ ਉਹਨਾਂ ਨੇ 5 ਸਾਲ ਉਹਨਾਂ ਨੇ ਰਾਜ ਕਰਨਾ, ਉਹ 5 ਸਾਲ ਉਹ ਆਪਣੇ ਤੋਂ ਜੋ ਆਪਣੇ ਗਰੀਬੀ ਆ ਰਹੀ ਆ ਉਹਨਾਂ 'ਤੇ ਉਹ ਕੋਈ ਧਿਆਨ ਨਹੀਂ ਦੇਣਗੇ। ਉਹਨਾਂ ਨੂੰ ਸਿਰਫ ਆਪਣੀ ਪੋਲੀਟੀਸ਼ੀਅਨਸ ਤੱਕ ਮਤਲਬ ਸੀ, ਉਹ ਉਹਨਾਂ ਨੇ ਆਪਣਾ ਹਾਸਿਲ ਕਰ ਲਿਆ। ਸਾਨੂੰ ਉਸ ਇਨਸਾਨ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਅਤੇ ਦੂਜਾ ਨੰਬਰ ਮਤਲਬ ਵੋਟਾਂ ਲਈ ਆਪਾਂ ਨੂੰ ਅਵੇਅਰ ਰਹਿਣਾ ਚਾਹੀਦਾ। ਜੇ ਕੋਈ ਸੋਚਦਾ ਵਾ ਵੀ ਫਿਰ ਕੀ ਹੋ ਜਾਊਗਾ, ਮੇਰੀ ਇੱਕ ਵੋਟ ਨਾਲ ਕੀ ਹੋ ਜਾਊਗਾ, ਉਸੇ ਇੱਕ ਵੋਟ ਨਾਲ ਕੋਈ ਮਾੜਾ ਬੰਦਾ ਹਾਰ ਵੀ ਸਕਦਾ ਅਤੇ ਕੋਈ ਅੱਛਾ ਬੰਦਾ ਜਿੱਤ ਵੀ ਸਕਦਾ।
ਜੀ, ਕੀ ਨਾਮ?
ਮੇਰਾ ਨਾਂ ਕਮਲਜੀਤ ਕੌਰ।
ਕੀ ਕਹਿਣਾ ਚਾਹੋਗੇ ਇਸ ਮੌਕੇ ਤੇ, ਕਿੱਦਾਂ ਤੁਸੀਂ ਅੱਜ ਮੰਚ ਰਾਹੀਂ ਜਿਹੜਾ ਸੁਨੇਹਾ ਦਿੱਤਾ ਹੈ?
ਵੋਟ ਜ਼ਰੂਰ ਪਾਉਣੀ ਚਾਹੀਦੀ ਆ, ਆਪਣੀ ਵੋਟ ਵੇਸਟ ਨਹੀਂ ਕਰਨੀ ਚਾਹੀਦੀ। ਵੋਟ ਪਾਉਣਾ ਸਭ ਜ਼ਰੂਰੀ ਆ। ਮਤਲਬ ਇਹਦੇ ਨਾਲ ਹੁੰਦਾ ਵਾ ਵੀ ਕੋਈ ਮਦਦ ਕਰਦਾ ਗਰੀਬਾਂ ਦੀ, ਕਰਨੀ ਚਾਹੀਦੀ ਆ। ਜੇ ਕੋਈ ਮਤਲਬ ਪੈਸੇ ਦੇ ਕੇ ਵੋਟ ਪਾਉਂਦਾ ਤਾਂ ਉਹ ਸਿਰਫ ਕਹਿ ਕਹਿ ਵੀ ਦਿੰਦਾ, ਬਹਾਨੇ ਮਾਰਦਾ ਵੀ ਤੁਹਾਨੂੰ ਪੈਸੇ ਦਿੱਤੇ ਆ ਵੋਟ ਪਾਉਣ ਦੇ, ਇੱਦਾਂ ਕਰਕੇ।
ਠੀਕ ਹੈ, ਹਾਂਜੀ।
ਮੇਰਾ ਨਾਮ ਪ੍ਰਭਜੀਤ ਕੌਰ ਹੈ ਅਤੇ ਅੱਜ ਅਸੀਂ ਬਹੁਤ ਵਧੀਆ ਤਰੀਕੇ ਨਾਲ ਗਿੱਧਾ ਪਾਇਆ, ਜਿਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਬੋਲੀਆਂ ਸੀਗੀਆਂ ਜੋ ਕਿ ਲੋਕਤੰਤਰ ਦੇ ਮਾਮਲੇ ਦੇ ਵਿੱਚ ਸੀਗੀਆਂ। ਅਤੇ ਮੈਂ ਇਹ ਕਹਿਣਾ ਚਾਹੂੰਗੀ ਕਿਸੇ ਨੂੰ ਆਪਣੀ ਵੋਟ ਵੇਚਣੀ ਨਹੀਂ ਚਾਹੀਦੀ। ਜੇਕਰ ਉਹ ਆਪਣੀ ਵੋਟ ਵੇਚਦਾ, ਆਪਣੀ ਇੱਕ ਵੋਟ ਵੇਚਦਾ ਤਾਂ ਉਹ ਆਪਣੇ ਆਪ ਨੂੰ ਹੀ ਵੇਚ ਦਿੰਦਾ ਇੱਕ ਤਰ੍ਹਾਂ ਨਾਲ। 5 ਸਾਲ ਲਈ ਜੋ ਵੀ ਜਿੱਤਦਾ ਅਤੇ ਉਹ ਆਪਣਾ ਭਵਿੱਖ ਅੱਗੇ ਦਾ ਭਵਿੱਖ ਹੈ ਅਤੇ ਸਾਨੂੰ ਆਪਣੀ ਵੋਟ ਦੀ ਸਹੀ ਵਰਤੋਂ ਕਰਨੀ ਚਾਹੀਦੀ ਆ। ਜੇ ਸਾਨੂੰ ਕੋਈ ਪੈਸੇ ਦਿੰਦਾ ਉਸ ਲਈ ਆਪਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜੋ ਸਾਡੇ ਲਈ ਸਹੀ ਹੈ, ਸਾਨੂੰ ਲੱਗਦਾ ਕਿ ਉਹ ਲੋਕਤੰਤਰ ਨੂੰ ਵਧੀਆ ਤਰੀਕੇ ਨਾਲ ਚਲਾ ਸਕਦਾ, ਸਾਨੂੰ ਉਹਨੂੰ ਹੀ ਵੋਟ ਦੇਣੀ ਚਾਹੀਦੀ ਹੈ।
ਬਿਲਕੁਲ, ਹੁਣ ਮੈਂ ਤੁਹਾਨੂੰ ਉਹ ਬੋਲੀਆਂ ਸੁਣਾਉਣਾ ਚਾਹਾਂਗਾ ਇਹਨਾਂ ਬੱਚੇ ਸਟੂਡੈਂਟਸ ਦੇ ਥਰੂ, ਜੋ ਕਿ ਇੱਕ ਇਹਨਾਂ ਨੇ ਬੋਲੀਆਂ ਦੇ ਰਾਹੀਂ ਮੈਸੇਜ ਦਿੱਤਾ ਅੱਜ ਪੂਰੇ ਆਡੀਟੋਰੀਅਮ ਦੇ ਵਿੱਚ। ਹਾਂਜੀ।
ਡੀਓ ਜਾਗਦੇ ਕੇ ਸੁੱਤੇ, ਗਵਾਂਡੀਓ ਜਾਗਦੇ ਕੇ ਸੁੱਤੇ, ਸਾਰੇ ਲੋਕ ਤਾਂ ਵੋਟਾਂ ਪਾ ਗਏ, ਤੁਸੀਂ ਤਾਂ ਰਹਿ ਗਏ ਸੁੱਤੇ। ਗਵਾਂਡੀਓ ਜਾਗਦੇ ਕੇ ਸੁੱਤੇ, ਗਵਾਂਡੀਓ ਜਾਗਦੇ ਕੇ ਸੁੱਤੇ। ਵਾਰੀ ਦੇ ਸ਼ਰਾਬ ਉੱਤੇ ਨੋਟ ਵੇ ਪੰਜਾਬੀਓ, ਵੰਡ ਦੇ ਸ਼ਰਾਬ ਉੱਤੇ ਨੋਟ ਵੇ ਪੰਜਾਬੀਓ। ਅਸਾਂ ਨਹੀਂ ਓ ਬਈ, ਆਪਾਂ ਨਹੀਂ ਓ, ਅਸਾਂ ਨਹੀਂ ਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ, ਅਸਾਂ ਨਹੀਂ ਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ,
ਨੀ ਕੀ ਖੱਟ ਲਿਆਂਦਾ?
ਖੱਟ ਕੇ ਲਿਆਂਦਾ ਪੌਣਾ ਵੋਟਾਂ ਪਾਉਣ ਲਈ, ਸਭ ਨੇ ਚੇਤਨ ਹੋਣਾ ਵੋਟਾਂ ਪਾਉਣ ਲਈ, ਸਭ ਨੇ ਚੇਤਨ ਹੋਣਾ ਵੋਟਾਂ ਪਾਉਣ ਲਈ। ਚੱਕ ਦੇ, ਸਭ ਨੇ ਚੇਤਨ ਹੋਣਾ ਵੋਟਾਂ ਪਾਉਣ ਲਈ, ਸਭ ਨੇ ਚੇਤਨ ਹੋਣਾ ਵੋਟਾਂ ਪਾਉਣ ਲਈ।
ਲਾਸਟ ਤੇ ਜਿਹੜੀ ਲਾਸਟ ਸਮਾਪਤੀ ਕੀਤੀ ਸੀ ਤੁਸੀਂ।
ਤੇ ਪੇੜੇ ਪੇੜੇ ਵੋਟਾਂ ਆਉਣਗੀਆਂ, ਖੁਸ਼ੀਆਂ ਵਾਲੇ ਵਿਹੜੇ ਵੋਟਾਂ ਆਉਣਗੀਆਂ, ਖੁਸ਼ੀਆਂ ਵਾਲੇ ਵਿਹੜੇ ਵੋਟਾਂ ਆਉਣਗੀਆਂ।
सो सर, बहुत बहुत स्वागत है आपका Ludhiana Live में।
Thank you.
कैसा रहा आज का सेशन? बच्चों को आपने वोटिंग के बारे में बताया कि हमारी ताकत क्या, बच्चों ने बहुत बखूब तरीके से गिद्दे बोलियां के द्वारा भी बताया कि किस प्रकार को वोट किसको देनी चाहिए और किसको नहीं देनी चाहिए। कैसे देखते हैं आज के यूथ में वोट को लेकर एक जुनून?
हाँ, आज 14th national voter day है और इस पे ਮੇਰੀ ਇੰਟਰੈਕਸ਼ਨ ਹੋਈ ਸਾਰੇ ਬੱਚਿਆਂ ਦੇ ਨਾਲ। They are very enthusiastic about it. ਪਹਿਲੀ ਵਾਰ ਵੋਟ ਪਾਉਣ ਜਾ ਰਹੇ ਨੇ ਬੱਚੇ। ਮੈਜੋਰਟੀ ਆਫ जो यंगस्टर थे, वही बैठे हुए थे आज सेशन में और बहुत एंथुजियास्टिक थे। जोश पूरा है कि हमने वोटिंग करना है और आज हमने शपथ खाई है एक साथ कि एथिकल वोटिंग करेंगे वो और किसी भी किस्म के लालच में नहीं आएंगे और ऐसे ही पांच लोगों को कम से कम टच करेंगे। पांच ਲੋਕਾਂ ਨੂੰ ਇਹੀ ਮੈਸੇਜ ਦੇਣਗੇ ਕਿ ਅਸੀਂ ਐਥੀਕਲ ਵੋਟਿੰਗ ਕਰਨੀ ਹੈ, ਕਿਸੇ ਵੀ ਕਿਸਮ ਦੇ ਲਾਲਚ ਦੇ ਵਿੱਚ ਨਹੀਂ ਆਣਾ ਔਰ ਇੱਕ ਸਿੰਸੀਅਰ ਓਨੈਸਟ ਕੈਂਡੀਡੇਟ ਨੂੰ ਵੋਟ ਪਾਣੀ ਹੈ, ਜਿਹਦੇ ਨਾਲ ਸਾਡੀ ਡੈਮੋਕ੍ਰੇਸੀ ਹੋਰ ਸਟਰੋਂਗ ਹੋਵੇ। ਜਿਹੜੀ ਡੈਮੋਕ੍ਰੇਸੀ ਅਸੀਂ ਪਾਈ ਇੰਨੀ ਆਜ਼ਾਦੀ, ਇੰਨੀ ਮੁਸ਼ਕਿਲ ਆਜ਼ਾਦੀ ਲੈਣ ਦੇ ਬਾਅਦ, ਸੰਘਰਸ਼ੀਆਂ ਨੇ ਸਾਨੂੰ ਆਜ਼ਾਦੀ ਦਿਲਾਈ ਹੈ, ਤੇ ਉਹਦੇ ਚ ਨੌਜਵਾਨ ਅੱਜ ਬਹੁਤ ਜੋਸ਼ ਸੀ ਔਰ ਮੈਨੂੰ ਬਹੁਤ ਉਹਨਾਂ ਤੇ ਵਿਸ਼ਵਾਸ ਹੈ ਕਿ ਐਥੀਕਲ ਵੋਟਿੰਗ ਕਰਨਗੇ।
ਸਰ, ਜਾਂਦੇ ਜਾਂਦੇ ਇਹ ਤੇ ਚਲੋ ਸਟੂਡੈਂਟਸ ਦੀ ਗੱਲ ਹੋਈ ਕਿ ਬੱਚਿਆਂ ਨਾਲ ਕਿੱਦਾਂ ਰਹੇ, ਜਾਂਦੇ ਜਾਂਦੇ Ludhiana ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਵੋਟਾਂ ਸਾਰਿਆਂ ਨੇ ਹੀ ਪਾਉਣੀ?
ਜੀ, ਬਿਲਕੁਲ ਸਹੀ ਹੈ। ਹੱਥ ਜੋੜ ਕੇ ਮੇਰੀ ਅਪੀਲ ਹੈ ਸਾਰੇ Ludhiana ਵਾਸੀਆਂ ਨੂੰ ਕਿ ਤੁਸੀਂ ਵੀ ਐਥੀਕਲ VOTING ਕਰਨੀ ਹੈ। ਅੱਜ ਮੇਰੇ ਨਾਲ ਮੈਨੂੰ ਇੱਕ ਵਾਅਦਾ ਦਿਓ ਕਿ ਤੁਸੀਂ ਵੀ ਇੱਕ ਸਿੰਸੀਅਰ ਓਨੈਸਟ ਕੈਂਡੀਡੇਟ ਨੂੰ ਵੋਟ ਪਾਓਗੇ ਕਿ ਸਾਡੀ ਡੈਮੋਕ੍ਰੇਸੀ ਜਿਹੜੀ ਹੈ ਹੋਰ ਸਟਰੋਂਗ ਬਣੇ ਔਰ ਜਿਹੜਾ ਸੁਪਨਾ ਸਾਡੇ ਆਜ਼ਾਦੀ ਘੁਲਾਟੀਆਂ ਨੇ ਦੇਖਿਆ ਸੀ ਕਿ ਇਸ ਤਰ੍ਹਾਂ ਦਾ ਸਾਡਾ ਦੇਸ਼ ਬਣੇ, ਉਹ ਤਾਂ ਹੀ ਬਣ ਪਾਏਗਾ ਜੇਕਰ ਤੁਸੀਂ ਬਿਲਕੁਲ ਫੇਅਰ VOTING ਕਰੋਗੇ, ਐਥੀਕਲ VOTING ਕਰੋਗੇ। ਜੈ ਹਿੰਦ, ਜੈ ਪੰਜਾਬ।
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।